देखिए, Vein Week एक आइडिया है, एक ਜਿਹਨੂੰ ਮੁਹਿੰਮ ਹੈ ਜੋ ਸਟਾਰਟ किया गया ਇਟਲੀ ਸੇ, ਕਿ ਜਿਹੜੀਆਂ ਵੇਨਸ ਦੀਆਂ ਬਿਮਾਰੀਆਂ ਹੁੰਦੀਆਂ, ਉਹਨਾਂ ਨੂੰ ਆਪਾਂ ਹਰ ਪੂਰੇ ਵਰਲਡ 'ਚ ਫਿਜ਼ੀਸ਼ੀਅਨਸ ਆਪਣੇ ਆਪਣੇ ਤਰੀਕਿਆਂ ਨਾਲ, ਪਬਲਿਕ, ਡਾਕਟਰਸ, ਨਰਸਿਸ, ਇਹਨਾਂ ਨੂੰ ਪੜ੍ਹਾਇਆ ਜਾਵੇ ਕਿ ਇਸ ਇਸ ਵੇਨਸ ਦੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੁੰਦੀਆਂ, ਇਸ 'ਚੋਂ ਆਪਾਂ ਨੂੰ ਕੀ ਸਿੰਪਟਮਸ ਹੁੰਦੇ ਨੇ, ਕਿਵੇਂ ਬਚਿਆ ਜਾ ਸਕਦਾ ਹੈ, ਲੇਟੈਸਟ ਟ੍ਰੀਟਮੈਂਟ ਕੀ ਆਪਸ਼ਨਸ ਹੈ।
ਜੀ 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 ਜੀ।
ਇਸ ਵੀਕ ਨੂੰ ਇਸ ਤਰ੍ਹਾਂ ਸੈਲੀਬ੍ਰੇਟ ਕੀਤਾ ਜਾਂਦਾ ਹੈ।
ਸਰ, ਇਸ ਦੇ ਲੱਛਣ ਕੀ ਨੇ? ਇਹ ਅ, ਕਿਵੇਂ ਬਿਮਾਰੀਆਂ ਲੋਕਾਂ ਨੂੰ ਲੱਗ ਜਾਂਦੀਆਂ ਨੇ? ਕਿਵੇਂ ਇਸ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ ਲੋਕ?
देखिए, वेरिकोज वेन्स जो एक बीमारी है वो वॉल्स ख़राब होने से होती है, जिसके अंदर वेन्स के अंदर क्लॉट्स आ जाते हैं और वेन्स ब्लॉक हो जाती हैं।
ਜੀ
उस बीमारी का नाम बोलते हैं डीप वेन थ्रोम्बोसिस। मतलब क्या है, हमारे नीले रंग की खून की नसें जो अंदर हैं, मेन खून की नसें हैं, वो ब्लॉक हो जाती हैं। डी वी टी बोलते हैं उसे शॉर्ट फॉर्म में।
ਜੀ।
ਤਾਂ ਅਸੀਂ ਇੰਡੀਆ 'ਚ ਕਈ ਸਾਲਾਂ ਤੋਂ ਇਹ Vein Week celebrate ਕਰ ਰਹੇ ਹਾਂ।
ਹੂੰ
ਤਾਂ ਇਸ ਵਾਰ ਅਸੀਂ ਚੰਡੀਗੜ੍ਹ 'ਚ ਇਹ ਇਵੈਂਟ ਕਰ ਰਹੇ ਹਾਂ ਜਿਸ ਤਰ੍ਹਾਂ, ਤਾਂ ਇਸ ਦੇ ਬਾਅਦ ਅਸੀਂ ਕੁੱਲੂ, ਮੰਡੀ, ਮਨਾਲੀ, ਬਿਲਾਸਪੁਰ ਤੇ ਇਹ ਚਾਰ ਜਗ੍ਹਾ ਤੇ ਡਿਫਰੈਂਟ ਡਿਫਰੈਂਟ ਇਵੈਂਟਸ ਇਸ ਦੇ ਨਾਲ ਕਰਾਂਗੇ।
ਹੂੰ ਜੀ ਜੀ ਜੀ
ਹੁਣ ਸੋਚੋ ਕਿ ਇੱਕ ਸੌ ਕਿਲੋ ਦਾ ਬੰਦਾ ਹੈ, ਉਹਨੂੰ ਫ੍ਰੈਕਚਰ ਹੋ ਗਿਆ, ਉਹਨੂੰ ਪਲਾਸਟਰ ਲੱਗ ਗਿਆ, ਉਹਨੂੰ ਕਹਿੰਦੇ ਜੀ ਪਲਾਸਟਰ ਲਾ ਕੇ ਹੁਣ ਤੁਸੀਂ ਛੇ ਹਫ਼ਤੇ ਚੱਲਣਾ ਨਹੀਂ।
ਹੂੰ ਹੂੰ ਜੀ
ਹੁਣ ਇਹ ਮੈਡੀਕਲ ਸਾਇੰਸ ਦੇ ਹਿਸਾਬ ਨਾਲ ਬਹੁਤ ਹਾਈ ਕੈਟਾਗਰੀ ਹੈ ਜਿਹਨੂੰ ਖੂਨ ਪਤਲਾ ਕਰਨ ਦੀ ਦਵਾਈ ਸ਼ੁਰੂ ਹੋਣੀ ਚਾਹੀਦੀ ਹੈ। ਪਰ ਮੈਨੂੰ ਨਹੀਂ ਪਤਾ ਲੱਗਦਾ ਉਹਲੇ ਤੜੇ ਕਿ ਜਿਹਨੂੰ ਫ੍ਰੈਕਚਰ ਹੁੰਦਾ ਹੈ ਉਹਨੂੰ ਮਰੀਜ਼ ਨੂੰ ਖੂਨ ਪਤਲਾ ਕਰਨ ਦੀ ਦਵਾਈ ਸ਼ੁਰੂ ਨਹੀਂ ਕਰਦੇ ਲੋਕ। ਰੋਟਰੀ ਕਲੱਬ ਦੇ ਨਾਲ ਪ੍ਰੋਗਰਾਮਸ ਹੈ, ਆਈਐਮਏ ਡਾਕਟਰ ਦੇ ਨਾਲ ਪ੍ਰੋਗਰਾਮ ਹੈ, ਦੋ ਪ੍ਰੈਸ ਕਾਨਫਰੰਸ ਹੈ।
ਜੀ ਜੀ।
ਸੋ ਸਾਡੇ ਗਿਆਰਾਂ ਤੋਂ ਬਾਰਾਂ ਇਵੈਂਟ ਅਸੀਂ ਉੱਥੇ ਤਿੰਨ ਦਿਨਾਂ 'ਚ ਕਰ ਰਹੇ ਹਾਂ।
Rozana Spokesman ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਪੂਰੀ ਦੁਨੀਆ ਦੇ ਵਿੱਚ Vein Week ਪੂਰਾ ਹਫਤਾ ਮਨਾਇਆ ਜਾਂਦਾ ਹੈ ਔਰ ਜੋ ਭਿਆਨਕ ਬਿਮਾਰੀਆਂ ਨੇ, ਉਹਨਾਂ ਭਿਆਨਕ ਬਿਮਾਰੀਆਂ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ। ਔਰ ਇਹ ਦੁਨੀਆ ਦੇ ਵਿੱਚ ਕਿਉਂ ਮਨਾਇਆ ਜਾਂਦਾ ਹੈ ਔਰ ਇਹਦਾ ਮਕਸਦ ਕੀ ਹੈ, ਮੇਰੇ ਨਾਲ ਇਸ ਵਕਤ ਫੋਰਟਿਸ ਹਸਪੀਟਲ ਦੇ ਸੀਨੀਅਰ ਡਾਕਟਰ Ravul Jindal ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, Rozana Spokesman ਤੇ ਤੁਹਾਡਾ ਸਵਾਗਤ ਹੈ।
Thank you, thank you.
Sir, ਇਹ Vein Week ਹੈ ਕੀ ਹੈ ਔਰ ਤੁਸੀਂ ਭਾਰਤ ਦੇ ਵਿੱਚ ਕਿਹੜੀਆਂ ਥਾਵਾਂ ਤੇ ਇਸ ਨੂੰ ਮਨਾਉਣ ਜਾ ਰਹੇ ਹੋ ਔਰ ਮਕਸਦ ਕੀ ਹੈ ਇਸ ਦਾ?
देखिए, Vein Week एक आइडिया है, एक जो मुहिम है जो स्टार्ट किया गया इटली से।
ਜੀ ਜੀ
सो एक फाउंडेशन है वीविन करके फाउंडेशन करके, ਐਂਡ ਉਸਦੇ ਜਿਹੜੇ ਡਾਇਰੈਕਟਰ ਨੇ ਡਾਕਟਰ ਸਰਜੀਓ ਜੀਐਸਨੀ ਹੈ, ਉਹਨਾਂ ਨੂੰ ਕੁਝ ਸਾਲ ਪਹਿਲੇ ਇਹ ਬਹੁਤ ਹੀ ਬ੍ਰਿਲੀਅੰਟ ਆਈਡੀਆ ਆਇਆ ਕਿ ਵੀ ਇੱਕ ਆਪਾਂ ਹਫਤਾ ਮਹੀਨੇ 'ਚ ਇੱਕ ਹਫਤਾ, ਸਾਲ 'ਚ ਅਪ੍ਰੈਲ 'ਚ ਇਸ ਨੂੰ ਪੂਰਾ ਸੈਲੀਬ੍ਰੇਟ ਕੀਤਾ ਜਾਵੇ, ਇਨ ਅ ਸੈਂਸ ਕਿ ਜਿਹੜੀਆਂ ਵੇਨਸ ਦੀਆਂ ਬਿਮਾਰੀਆਂ ਆਉਂਦੀਆਂ, ਉਹਨਾਂ ਨੂੰ ਆਪਾਂ ਹਰ ਪੂਰੇ ਵਰਲਡ 'ਚ ਫਿਜ਼ੀਸ਼ੀਅਨਸ ਆਪਣੇ ਆਪਣੇ ਤਰੀਕਿਆਂ ਨਾਲ, ਪਬਲਿਕ, ਡਾਕਟਰਸ, ਨਰਸਿਸ, ਇਹਨਾਂ ਨੂੰ ਪੜ੍ਹਾਇਆ ਜਾਵੇ ਕਿ ਇਸ ਇਸ ਵੇਨਸ ਦੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੁੰਦੀਆਂ, ਇਸ 'ਚੋਂ ਆਪਾਂ ਨੂੰ ਕੀ ਸਿੰਪਟਮਸ ਹੁੰਦੇ ਨੇ, ਕਿਵੇਂ ਬਚਿਆ ਜਾ ਸਕਦਾ ਹੈ, ਲੇਟੈਸਟ ਟ੍ਰੀਟਮੈਂਟ ਕੀ ਆਪਸ਼ਨਸ ਹੈ।
ਜੀ ਹੂੰ ਜੀ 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 ਜੀ।
ਇਸ ਵੀਕ ਨੂੰ ਇਸ ਨਾਲ ਸੈਲੀਬ੍ਰੇਟ ਕੀਤਾ ਜਾਂਦਾ ਹੈ। ਤਾਂ ਅਸੀਂ ਇੰਡੀਆ 'ਚ ਕਈ ਸਾਲਾਂ ਤੋਂ ਇਹ Vein Week ਸੈਲੀਬ੍ਰੇਟ ਕਰ ਰਹੇ ਹਾਂ।
ਹੂੰ
ਤਾਂ ਇਸ ਵਾਰ ਅਸੀਂ ਚੰਡੀਗੜ੍ਹ 'ਚ ਇਹ ਇਵੈਂਟ ਕਰ ਰਹੇ ਹਾਂ ਜਿਸ ਤਰ੍ਹਾਂ, ਤਾਂ ਇਸ ਦੇ ਬਾਅਦ ਅਸੀਂ ਕੁੱਲੂ, ਮੰਡੀ, ਮਨਾਲੀ, ਬਿਲਾਸਪੁਰ ਤੇ ਇਹ ਚਾਰ ਜਗ੍ਹਾ ਤੇ ਡਿਫਰੈਂਟ ਡਿਫਰੈਂਟ ਇਵੈਂਟਸ ਇਸ ਦੇ ਨਾਲ ਕਰਾਂਗੇ।
ਹੂੰ ਜੀ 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 ਜੀ
ਤੇ ਪਿਛਲੇ ਹਫਤੇ ਅਸੀਂ ਇਸੀ ਤਰੀਕੇ ਨਾਲ ਦਿੱਲੀ 'ਚ ਕੀਤਾ ਸੀ।
ਜੀ।
वो वीनस एसोसिएशन ऑफ इंडिया हमारी, वो भी एक वेन्स की बॉडी है, इंडियन बॉडी है।
ਜੀ।
उसके साथ मिलके हम लोगों ने तीन सौ डॉक्टर्स को एजुकेट किया इन वेन्स के डिजीज़ में, Vein Week को सेलिब्रेट करने के लिए भी।
ਜੀ ਹੂੰ ਜੀ।
सो इसलिए ਬਹੁਤ ਸੱਤਰ ਤੋਂ ਅੱਸੀ ਕੰਟਰੀ ਦੇ ਡਾਕਟਰ, ਫਿਜ਼ੀਸ਼ੀਅਨਸ ਇਹਨੂੰ ਆਪਣੇ ਆਪਣੇ ਕੰਟਰੀ 'ਚ, ਸਿਟੀਜ਼ 'ਚ ਪਬਲਿਕ ਅਵੇਅਰਨੈਸ ਪ੍ਰੋਗਰਾਮਸ ਬਹੁਤ ਸਾਰੇ ਕੀਤੇ ਜਾਂਦੇ ਨੇ ਐਂਡ ਜਿਸ ਨਾਲ ਆਪਾਂ ਨੂੰ ਬਹੁਤ ਸਾਰੇ ਲੋਕਾਂ ਨੂੰ ਇਹ ਪਤਾ ਲੱਗਦਾ ਹੈ ਕਿ ਵੇਨਸ ਦੀ ਬਿਮਾਰੀਆਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ।
ਜੀ ਇਹ ਵੇਨਸ ਦੀਆਂ ਬਿਮਾਰੀਆਂ ਹੁੰਦੀਆਂ ਕਿਹੜੀਆਂ ਨੇ? ਕਿਉਂਕਿ ਸ਼ਹਿਰਾਂ ਦੇ ਵਿੱਚ ਤਾਂ ਲੋਕਾਂ ਨੂੰ ਪਤਾ ਹੀ ਹੋਵੇਗਾ, ਪਰ ਪਿੰਡਾਂ ਥਾਵਾਂ ਤੇ ਲੋਕਾਂ ਨੂੰ ਬਹੁਤ ਘੱਟ ਪਤਾ ਹੁੰਦਾ ਹੈ ਕਿ ਵੇਨਸ ਆਖਰਕਾਰ ਹੁੰਦਾ ਕੀ ਹੈ, ਇਹ ਬਿਮਾਰੀਆਂ ਕਿਹੜੀਆਂ ਹੁੰਦੀਆਂ ਨੇ।
ਦੇਖੋ, ਵੇਨਸ ਦਾ ਪਰਪਸ ਹੁੰਦਾ ਹੈ ਆਪਣਾ ਜਿਹੜਾ ਬਲੱਡ ਹੈ ਸਾਰੇ ਸਰੀਰ ਚੋਂ ਇਕੱਠਾ ਕਰਕੇ ਵਾਪਸ ਹਾਰਟ ਤੱਕ ਲੈ ਕੇ ਆਣਾ।
ਜੀ ਜੀ।
तो वेन्स के अंदर दो मेन बीमारियां ਹੁੰਦੀਆਂ हैं, ਤਾਂ ਬਹੁਤ ਛੋਟੀ ਛੋਟੀਆਂ ਬਹੁਤ ਸਾਰੀਆਂ, ਬਟ ਜੋ ਮੋਟੀਆਂ ਮੋਟੀਆਂ ਦੋ ਬਿਮਾਰੀਆਂ ਹੁੰਦੀਆਂ ਹੈ, ਇੱਕ ਚ ਵਾਲ ਖਰਾਬ ਹੋ ਜਾਂਦੇ ਨੇ और ये खून की नसें फूल जाती हैं।
ਜੀ
ये बीमारी टांगों में होती है और इसका नाम बहुत लोगों ने सुना है, इसको बोलते हैं वेरिकोज वेन्स।
ਜੀ ਜੀ।
दूसरी बीमारी जो बहुत कॉमनली इसको you know celebrate किया जाता है या उसके बारे में लोगों को बताया जाता है जिस बीमारी के बारे में, और जो बहुत ही ड्रेडली बीमारी है जो वेन्स में होती है, जिसके अंदर वेन्स के अंदर क्लॉट्स आ जाते हैं और वेन्स ब्लॉक हो जाती हैं, उस बीमारी का नाम बोलते हैं डीप वेन थ्रोम्बोसिस।
ਜੀ ਜੀ ਜੀ
मतलब क्या है, हमारे नीले रंग की खून की नसें जो अंदर हैं, मेन खून की नसें हैं, वो ब्लॉक हो जाती हैं, डी वी टी बोलते हैं उसे शॉर्ट फॉर्म में।
ਜੀ
तो उसको भी ये बहुत इंपॉर्टेंट बीमारी है जिसको लोगों को पता होना चाहिए इस बीमारी के बारे में।
ਜੀ।
तो ये दो मेन बीमारियां हैं, varicose veins and deep vein thrombosis, जिसके बारे में हम ये अवेयरनेस प्रोग्राम्स करना चाहते हैं।
ਸਰ, ਇਸ ਦੇ ਲੱਛਣ ਕੀ ਨੇ? ਇਹ ਕਿਵੇਂ ਬਿਮਾਰੀਆਂ ਲੋਕਾਂ ਨੂੰ ਲੱਗ ਜਾਂਦੀਆਂ ਨੇ, ਕਿਵੇਂ ਇਸ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ ਲੋਕ?
देखिए, वेरिकोज वेन्स जो एक बीमारी है वो वॉल्स ख़राब होने से होती है एंड नॉर्मली ये जेनेटिक होती है।
ਹੂੰ
मतलब कि अगर आप पेरेंट्स को है तो अब बच्चों को हो जाएगी, या आपसे भी शुरू हो सकती है, जिसके अंदर जीन्स के कारण हमारे वेन्स के अंदर वॉल्स ख़राब हो जाते हैं, उसके कारण ब्लड ऊपर फ्लो नहीं करता, फ्लो नहीं करता तो ये नीले रंग की खून की नसें जो हमारी टांगों में हैं ये फूल जाती हैं और फूलने से इसके अंदर प्रॉब्लम्स आती हैं बहुत सारी।
ਜੀ। ਜੀ। ਹੂੰ। ਜੀ।
डी वी टी जो बीमारी है उसके अंदर क्लॉट्स बन जाते हैं वेन्स के अंदर, एंड वो बहुत सारे रीज़न रहते हैं क्लॉट बनने के, जैसे स, कोई भी सर्जरी के बाद अगर कोई भी मरीज बहुत देर तक लेटे हुआ है, जैसे फ्रैक्चर होने के बाद, कैंसर अगर पेशेंट्स को हों, फ्लाइट्स में अगर लंबी फ़्लाइट्स में हम जाते हैं, तो ऐसे बहुत सारे कारण हैं जिसके कारण वेन्स के अंदर क्लॉट्स बन सकते हैं।
ਹੂੰ। ਹੂੰ। ਜੀ। ਜੀ।
तो ये दोनों के कारण हैं। एंड अगर वेरिकोज वेन्स होती हैं तो पेशेंट को नीले रंग की खून की मोटी मोटी खून की नसें टांगों पर दिखनी शुरू हो जाती हैं, ਲੱਤਾਂ ਦੇ ਉੱਤੇ, तो वो बहुत सारी नीले रंग की खून की नसें दिखती हैं।
ਲੱਤਾਂ ਦੇ ਉੱਤੇ। ਠੀਕ ਹੈ। ਹੂੰ।
एंड अगर हम उसका इलाज नहीं करते हैं तो फिर हमारे को कॉम्प्लिकेशंस होने का डर रहता है।
ਜੀ।
तो कॉम्प्लिकेशंस जैसे कि अगर खून की नसें फूली हुई हैं तो उसको पेशेंट्स को दर्द होता है, शाम तक स्वेलिंग्स हो जाती हैं टांगों में, एंड उसके अंदर क्लॉट बन सकते हैं वेन्स के अंदर।
ਜੀ। ਹੂੰ। ਹੂੰ। ਹੂੰ।
वो कई मरीजों में फट जाती हैं क्योंकि उसका प्रेशर इतना बढ़ जाता है कि खून की नसें फट जाती हैं चमड़े के बाहर।
ਹੂੰ।
और अगर फिर भी इलाज नहीं करते हैं हम लोग तो चमड़ी के पास आके पूरी चमड़ी ख़राब हो जाती है एंकल के पास आके, और उसके अंदर फिर बड़े बड़े फोड़े हो जाते हैं जिसको हम बोलते हैं वीनस अल्सर बोलते हैं।
ਜਿਵੇਂ ਜਿਵੇਂ ਤੁਸੀਂ ਜੀ ਜਿਵੇਂ ਤੁਸੀਂ ਗੱਲਬਾਤ ਦੇ ਦੌਰਾਨ ਦੱਸ ਰਹੇ ਹੋ ਕਿ ਨੀਲੀਆਂ ਨਸਾਂ ਨਜ਼ਰ ਆਉਣ ਲੱਗ ਪੈਂਦੀਆਂ ਨੇ, ਇਹ ਫਟ ਵੀ ਸਕਦੀਆਂ ਨੇ।
हम्म हम्म हम्म
ਇਹ ਸਿਹਤ ਲਈ ਕਿੰਨਾ ਮਾੜਾ ਹੈ, ਕਿੰਨਾ ਹਾਨੀਕਾਰਕ ਹੈ?
देखो, आप सोचो ना, अगर नीले रंग की खून की नसें मोटी मोटी टांगों पे हों और वो फट सकती हों तो कम से कम पाँच सौ से छह सौ एम एल ब्लड लॉस एक सेकंड में हो जाएगा अगर जब फट जाएं।
ਹੂੰ। ਜੀ। ਹੂੰ। ਮੌਤ ਵੀ ਹੋ ਸਕਦੀ ਹੈ।
क्लॉट बनने से, जिसमें क्लॉट की बीमारी है, उसमें अगर क्लॉट वो लंग में चले जाएं तो फिर हो सकती है, बट रूटीनली जानलेवा नहीं है, बट पेशेंट की मॉर्बिडिटी बहुत है।
ਹੂੰ। ਜੀ। ਜੀ। ਹੂੰ।
मॉर्बिडिटी मतलब पेशेंट बहुत तकलीफ में रहेगा, क्योंकि अगर एक बार फोड़ा हो जाता है वो फोड़ा दोबारा दोबारा मरीज को होता ही रहता है।
ਹੂੰ।
सो क्लॉट बन जाते हैं तो जिसमें पेशेंट में खून बह जाता है तो उसकी मॉर्बिडिटी बहुत है, मरने के चांसेस बहुत कम होते हैं।
ਜੀ। ਹੂੰ।
जानलेवा बीमारी बहुत रेयर है, बट हाँ, अगर हमने इसको बिल्कुल ही नेगलेक्ट किया और बिल्कुल भी ठीक से नहीं किया तो फिर उसका भी हो सकता है प्रॉब्लम।
ਜੀ। ਜੇਕਰ ਕਿਸੇ ਅ, ਵਿਅਕਤੀ ਨੂੰ ਅਜਿਹੇ ਲੱਛਣ ਦਿਖ ਰਹੇ ਨੇ ਤਾਂ ਉਸ ਨੂੰ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
देखिए, सबसे पहले तो इसका डायग्नोसिस अगर सोचें तो अगर कोई मरीज अपना खड़ा होता है और वो अपनी टांगों को देखता है कि उस पर नीले रंग की मोटी मोटी खून की नसें हैं, तो इसका मतलब वो पेशेंट को वेरिकोज वेन्स है।
ਜੀ। ਜੀ। ਹੂੰ।
पहले तो बहुत ईजी है, डायग्नोसिस बहुत आसान है। अगर एक बार डायग्नोसिस हो जाए तो उस पेशेंट्स को ध्यान रखना चाहिए कि उसको स्टॉकिंग्स डालनी चाहिए, जुराबे, एंड एक्सरसाइज करनी चाहिए, वॉक करनी चाहिए खूब।
ਜੀ।
एंड अगर उनका कोई ऑपरेशन वगैरह या उस समय कोई उनकी सर्जरी हो रही है या वो लंबा ट्रैवल वो कर रहे हैं, उस समय उनको थोड़ा ध्यान रखना चाहिए कि ब्लड उन वेन्स के अंदर स्टैटिक ना हो, मतलब खड़े ना।
ਜੀ। ਜੀ।
तो उसके लिए हमें चलते फिरते रहना चाहिए, स्टॉकिंग्स डाल के रखना चाहिए। अगर आपका वजन ज़्यादा है तो उसको कम करने की कोशिश करनी चाहिए।
ਜੀ, ਇਹ ਜਿਹੜਾ Vein Week ਹੈ, ਇਹ ਕਿਹੜੀਆਂ ਤਰੀਕਾਂ ਨੂੰ ਮਨਾਇਆ ਜਾ ਰਿਹਾ ਹੈ? ਜਿਵੇਂ ਤੁਸੀਂ ਵੀ ਅ, ਜਾਣਕਾਰੀ ਦਿੱਤੀ ਹੈ ਕਿ ਪੂਰੀ ਦੁਨੀਆ ਦੇ ਵਿੱਚ ਅ, ਮਨਾਇਆ ਜਾਂਦਾ ਹੈ, ਇਟਲੀ ਤੋਂ ਇਸ ਦੀ ਸ਼ੁਰੂਆਤ ਹੋਈ ਔਰ ਇਹ- ਇਹ ਭਾਰਤ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਕਿ ਇੰਡੀਆ ਅ, ਦੇ ਵਿੱਚ ਜਿਹੜਾ ਚੰਡੀਗੜ੍ਹ ਦੇ ਵਿੱਚ, ਮਨਾਲੀ ਦੇ ਵਿੱਚ, ਅ, ਜਿਹੜਾ ਕੁੱਲੂ ਦੇ ਵਿੱਚ ਮਨਾਇਆ ਜਾ ਰਿਹਾ, ਕਿਹੜੀਆਂ ਤਰੀਕਾਂ ਨੂੰ ਮਨਾਇਆ ਜਾ ਰਿਹਾ?
ਹੂੰ ਹਾਂ ਹਾਂਜੀ ਹਾਂਜੀ। ਸੋ ਅਸੀਂ ਜੇ ਪੂਰੀ ਦੁਨੀਆ 'ਚ ਮਨਾਇਆ ਜਾਂਦਾ ਪਹਿਲੇ ਹਫਤੇ ਅਪ੍ਰੈਲ ਦੇ, ਤਾਂ ਉਹ ਡਬਲਿਊ ਐਚ ਓ ਦੇ ਹੈਲਥ ਡੇ ਦੇ ਨਾਲ ਵੀ ਕੋਲੈਬੋਰੇਟ ਕੀਤਾ ਜਾਂਦਾ ਹੈ।
ਜੀ। ਜੀ।
ਤਾਂ ਸੈਕਿੰਡ ਤੋਂ ਛੇ ਤਾਰੀਖ ਨੂੰ ਅਪ੍ਰੈਲ ਦੇ ਮਨਾਇਆ ਜਾ ਰਿਹਾ ਹੈ। ਤਾਂ ਅਸੀਂ ਜਿਹੜਾ ਕੁੱਲੂ, ਮਨਾਲੀ, ਮੰਡੀ, ਇਹ ਵਾਲਾ ਏਰੀਆ ਪੂਰਾ ਹਿਮਾਚਲ ਦਾ ਇਸ ਵਾਰ ਕਵਰ ਕਰ ਰਹੇ ਹਾਂ।
ਜੀ।
ਅਸੀਂ ਕਰ ਰਹੇ ਹਾਂ ਤਿੰਨ, ਚਾਰ, ਪੰਜ ਅਪ੍ਰੈਲ ਨੂੰ।
ਜੀ।
ਤਾਂ ਉਸ ਦਿਨਾਂ ਨੂੰ ਉੱਥੇ ਬਹੁਤ ਸਾਰੇ ਪਬਲਿਕ ਅਵੇਅਰਨੈਸ ਪ੍ਰੋਗਰਾਮਸ ਹੈ, ਰੋਟਰੀ ਕਲੱਬ ਦੇ ਨਾਲ ਪ੍ਰੋਗਰਾਮਸ ਹੈ, ਆਈਐਮਏ ਡਾਕਟਰ ਦੇ ਨਾਲ ਪ੍ਰੋਗਰਾਮ ਹੈ, ਦੋ ਪ੍ਰੈਸ ਕਾਨਫਰੰਸ ਹੈ।
ਜੀ। ਜੀ।
ਸੋ ਸਾਡੇ ਗਿਆਰਾਂ ਤੋਂ ਬਾਰਾਂ ਇਵੈਂਟ ਅਸੀਂ ਉੱਥੇ ਤਿੰਨ ਦਿਨਾਂ 'ਚ ਕਰ ਰਹੇ ਹਾਂ।
ਜੀ, ਇਹ ਮਕਸਦ ਕੀ ਹੈ ਸਰ ਇਸ ਦਾ?
ਮਕਸਦ ਇਹੀ ਦੱਸਿਆ, ਜਿਸ ਤਰ੍ਹਾਂ ਆਪਾਂ ਜਦੋਂ ਐਨੇ ਏਰੀਆ ਜਾਵਾਂਗੇ, ਐਨੇ ਇਵੈਂਟ ਹੋਣਗੇ, ਤਾਂ ਪਬਲਿਕ ਨੂੰ ਅਵੇਅਰਨੈਸ ਹੋਏਗੀ ਕਿ ਵੀ ਦੇਖੋ, ਅਗਰ ਸਾਨੂੰ ਵੈਰੀਕੋਸ ਵੇਨਸ ਹੈ ਤਾਂ ਉਸਦਾ ਇਲਾਜ ਜਲਦੀ ਕਰਾਉਣਾ ਚਾਹੀਦਾ ਹੈ।
ਜੀ। ਜੀ। ਜੀ।
ਅਗਰ ਸਾਨੂੰ ਡੀਵੀਟੀ ਹੈ, ਡੀਪ ਵੇਨ ਥ੍ਰੋਮਬੋਸਿਸ ਦੀ ਬਿਮਾਰੀ ਹੈ, ਤਾਂ ਉਹਨੂੰ ਪ੍ਰੀਵੈਂਟ ਕਰਨਾ ਚਾਹੀਦਾ। ਮਤਲਬ ਕਿ ਕੋਈ ਵੀ ਆਪਰੇਸ਼ਨ ਕਿਸੇ ਵੀ ਜਗ੍ਹਾ, ਕੋਈ ਵੀ ਮਰੀਜ਼ ਨੂੰ ਕੋਈ ਵੀ ਆਪਰੇਸ਼ਨ ਹੋਣਾ ਹੈ, ਉਸ ਤੋਂ ਪਹਿਲਾਂ ਉਹਨਾਂ ਨੂੰ ਅਸੈਸਮੈਂਟ ਕਰਾਉਣੀ ਚਾਹੀਦੀ ਹੈ ਆਪਣੀ ਕਿ ਮੈਨੂੰ ਡੀਪ ਵੇਨ ਥ੍ਰੋਮਬੋਸਿਸ ਦਾ ਕਿੰਨਾ ਰਿਸਕ ਹੈ।
ਹੂੰ। ਜੀ। ਜੀ। ਹੂੰ।
ਐਂਡ ਅਗਰ ਉਹ ਰਿਸਕ ਅਸੈਸਮੈਂਟ ਕਰਦੇ ਨੇ, ਉਸ ਨਾਲ ਉਹਨਾਂ ਨੂੰ ਉਸ ਤੋਂ ਪਹਿਲਾਂ ਅਸੀਂ ਖੂਨ ਪਤਲਾ ਦੇਣ ਕਰਨ ਦੇ ਇੰਜੈਕਸ਼ਨ ਦਿੰਦੇ ਹਾਂ।
ਜੀ। ਜੀ।
ਤਾਂ ਇਹ ਅਵੇਅਰਨੈਸ ਉੱਥੇ ਕਰਾਈ ਜਾਏਗੀ। ਹੁਣ ਪਬਲਿਕ ਜਾ ਕੇ ਜੋ ਹਸਪਤਾਲ ਜਾਏਗੀ, ਬੋਲੇਗੀ ਚਲੋ ਜੀ ਮੇਰਾ ਘੁਟਨਾ ਬਦਲਿਆ ਜਾ ਰਿਹਾ।
ਹੂੰ।
ਉਹ ਡਾਕਟਰ ਨੂੰ ਜਾ ਕੇ ਪੁੱਛੇਗੀ, ਡਾਕਟਰ ਸਾਹਿਬ ਮੈਨੂੰ ਕਿੰਨਾ ਰਿਸਕ ਹੈ ਕਲੌਟ ਬਣਨ ਦਾ ਔਰ ਮੈਨੂੰ ਖੂਨ ਪਤਲਾ ਕਰਨ ਦਾ ਇੰਜੈਕਸ਼ਨ ਦਿੱਤਾ ਗਿਆ ਹੈ ਕਿ ਨਹੀਂ?
ਹੂੰ। ਹੂੰ।
ਤਾਂ ਇਹ ਚਾਹੀਦਾ ਕਿ ਐਂ ਨਹੀਂ ਕਿ ਸਿਰਫ ਮੈਡੀਕਲ ਫੀਲਡ ਨੂੰ ਤਾਂ ਪੜ੍ਹਾਈ ਜਾਂਦਾ ਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਬਟ ਕਈ ਵਾਰ ਹਸਪਤਾਲ 'ਚ ਪ੍ਰੋਟੋਕਾਲ ਨਹੀਂ ਠੀਕ ਨਾ ਹੁੰਦੇ, ਡਾਕਟਰ ਪ੍ਰੋਟੋਕਾਲ ਫੋਲੋ ਨਹੀਂ ਕਰਦੇ ਇੰਟਰਨੈਸ਼ਨਲ, ਤਾਂ ਕਿ ਪੇਸ਼ੈਂਟ ਕੁਐਸਚਨ ਵੀ ਕਰ ਸਕਣ ਉਲਟਾ ਜਾ ਕੇ ਕਿ ਬਈ ਮੈਨੂੰ ਖੂਨ ਪਤਲਾ ਕਰਨ ਦੇ ਇੰਜੈਕਸ਼ਨ ਦਿੱਤੇ ਗਏ ਕਿ ਨਹੀਂ।
ਜੀ। ਹੂੰ। ਜੀ।
ਸਾਨੂੰ ਖੂਨ ਸੋਚੋ ਕਿ ਇੱਕ ਸੌ ਕਿਲੋ ਦਾ ਬੰਦਾ ਹੈ, ਉਹਨੂੰ ਫ੍ਰੈਕਚਰ ਹੋ ਗਿਆ, ਉਹਨੂੰ ਪਲਾਸਟਰ ਲੱਗ ਗਿਆ, ਉਹਨੂੰ ਕਹਿੰਦੇ ਜੀ ਪਲਾਸਟਰ ਲਾ ਕੇ ਹੁਣ ਤੁਸੀਂ ਛੇ ਹਫ਼ਤੇ ਚੱਲਣਾ ਨਹੀਂ।
ਹੂੰ। ਹੂੰ। ਜੀ। ਹੂੰ।
ਹੁਣ ਇਹ ਮੈਡੀਕਲ ਸਾਇੰਸ ਦੇ ਹਿਸਾਬ ਨਾਲ ਬਹੁਤ ਹਾਈ ਕੈਟਾਗਰੀ ਹੈ ਜਿਹਨੂੰ ਖੂਨ ਪਤਲਾ ਕਰਨ ਦੀ ਦਵਾਈ ਸ਼ੁਰੂ ਹੋਣੀ ਚਾਹੀਦੀ ਹੈ।
ਹੂੰ।
ਪਰ ਮੈਨੂੰ ਨਹੀਂ ਪਤਾ ਲੱਗਦਾ ਉਹਲੇ ਤੜੇ ਕਿ ਜਿਹਨੂੰ ਫ੍ਰੈਕਚਰ ਹੁੰਦਾ ਉਹਨੂੰ ਮਰੀਜ਼ ਨੂੰ ਖੂਨ ਪਤਲਾ ਕਰਨ ਦੀ ਦਵਾਈ ਸ਼ੁਰੂ ਨਹੀਂ ਕਰਦੇ ਲੋਕ ਡਾਕਟਰ।
ਹੂੰ।
ਤਾਂ ਉਹ ਬਹੁਤ ਵੱਡੀ ਗੱਲ ਹੈ। ਮਰੀਜ਼ ਨੂੰ ਜਦੋਂ ਹੋਊਗਾ ਅਵੇਅਰਨੈਸ ਹੋਊਗਾ ਜੀ, ਉਹ ਹੱਡੀ ਵਾਲੇ ਡਾਕਟਰ ਨੂੰ ਪੁੱਛੇਗਾ ਕਿ ਦੇਖੋ ਜੀ ਤੁਸੀਂ ਮੈਨੂੰ ਫ੍ਰੈਕਚਰ ਹੋ ਗਿਆ,
ਹੂੰ।
ਤਾਂ ਇਹ ਅਸੀਂ ਇੱਕ ਇੱਕ ਸਕੋਰ ਹੁੰਦਾ ਕੈਪਰੋਨੀ ਸਕੋਰ, ਉਹ ਵੀ ਇਹ ਹੁਣ ਅਸੀਂ ਪਬਲਿਕ ਕਰਨ ਜਾ ਰਹੇ ਹਾਂ ਕਿ ਲੋਕ ਆਪਣੇ ਆਪ ਕੈਲਕੂਲੇਟ ਕਰਨ ਆਪਣਾ ਰਿਸਕ,
ਜੀ। ਜੀ।
ਕਿ ਵੀ ਉਹ ਸਕੋਰਿੰਗ ਸਿਸਟਮ ਹੈ, ਮਰੀਜ਼ ਪਾਏਗਾ ਕਿ ਹਾਂਜੀ, ਮੇਰਾ ਵਜਨ ਇਸ ਤੋਂ ਜ਼ਿਆਦਾ ਹੈ, ਮੈਂ ਦੋ ਹਫ਼ਤੇ ਤੋਂ ਜ਼ਿਆਦਾ ਬਿਸਤਰ ਤੇ ਲੇਟੂੰਗਾ ਤਾਂ ਮੈਨੂੰ ਤਾਂ ਖੂਨ ਪਤਲਾ ਕਰਨ ਦੀ ਗੋਲੀ ਸ਼ੁਰੂ ਹੋਣੀ ਚਾਹੀਦੀ ਹੈ, ਅਗਰ ਰਿਸਕ ਨਹੀਂ ਹੈ।
ਹੂੰ ਜੀ। ਮਤਲਬ ਤੁਸੀਂ ਕਹਿ ਰਹੇ ਹੋ ਕਿ ਡਾਕਟਰਾਂ ਨੂੰ ਵੀ ਮਰੀਜ਼ ਦਾ ਸਵਾਲ ਕਰਨਾ ਬਣਦਾ ਹੈ।
ਆਫ ਕੋਰਸ ਬਣਦਾ ਵੀ।
ਉਹ ਮਰੀਜ਼ ਨੂੰ ਵੀ ਸਮਝ ਹੋਣੀ ਚਾਹੀਦੀ ਹੈ ਮੈਂ ਕਿਹੜੀਆਂ ਦਵਾਈਆਂ ਖਾ ਰਿਹਾ, ਕਿਸ ਤਰ੍ਹਾਂ ਮੇਰਾ ਇਲਾਜ ਹੋ ਰਿਹਾ ਹੈ।
ਹਾਂ, ਤਾਂ ਆਫ ਕੋਰਸ, ਤਾਂ ਇਹ ਤੇ ਕਹਿ ਰਹੇ ਕਿ ਵੀ ਮਰੀਜ਼ਾਂ ਨੂੰ ਸਿਖਾਉਣਾ ਹੈ ਕਿ ਵੀ ਤੁਸੀਂ ਆਪਣਾ ਸਕੋਰ ਵੀ ਕੈਲਕੂਲੇਟ ਕਰੋ।
ਹੂੰ
ਤੁਸੀਂ ਆਪਰੇਸ਼ਨ ਤੁਹਾਡਾ ਕੋਈ ਹੋਇਆ ਹੈ, ਮੇਜਰ ਆਪਰੇਸ਼ਨ, ਮਾਈਨਰ ਆਪਰੇਸ਼ਨ, ਤੁਸੀਂ ਸਿੱਖੋ ਕਿ ਤੁਹਾਨੂੰ ਖੂਨ ਪਤਲਾ ਕਰਨੀ, ਕਿਉਂਕਿ ਆਪਾਂ ਨੂੰ ਡੀਵੀਟੀ ਪ੍ਰੀਵੈਂਟ ਕਰਨਾ ਹੈ, ਮਤਲਬ ਕਲੌਟ ਬਣਨ ਤੋਂ ਰੋਕਣਾ ਹੈ।
ਹੂੰ ਜੀ। ਹੂੰ
ਬਣ ਕੇ ਟ੍ਰੀਟਮੈਂਟ ਤਾਂ ਅਸੀਂ ਕਰਾਂਗੇ ਹੀ, ਅਸੀਂ ਹੈ ਹੀ ਹਾਂ, ਬਟ ਅਗਰ ਆਪਾਂ ਇੰਨੇ ਮਰੀਜ਼ ਨੇ ਇਸ ਬਿਮਾਰੀ ਦੇ ਕਿ ਆਪਾਂ ਨੂੰ ਪ੍ਰੀਵੈਂਸ਼ਨ ਤੇ ਵੀ ਧਿਆਨ ਦੇਣਾ ਹੈ, ਤਾਂ ਪ੍ਰੀਵੈਂਸ਼ਨ ਸਿਰਫ ਇਸੇ ਤਰੀਕੇ ਨਾਲ ਹੋ ਸਕਦਾ ਹੈ ਅਗਰ ਆਪਾਂ ਲੋਕਾਂ ਨੂੰ ਐਜੂਕੇਟ ਕਰੀਏ।
ਹੂੰ ਕਿਆ ਬਾਤ। ਹੂੰ ਹੂੰ
ਤਾਂ ਉਸ ਲਈ ਸਭ ਤੋਂ ਵੱਡੀਆਂ ਪ੍ਰੀਵੈਂਸ਼ਨ ਟੈਕਨੀਕਸ ਹੈ, ਜਿਸ ਤਰ੍ਹਾਂ ਕਿ ਹਰ ਬੰਦੇ ਨੂੰ ਆਪਣਾ ਐਕਸਰਸਾਈਜ਼ ਕਰਨੀ ਚਾਹੀਦੀ ਰੋਜ਼, ਮੋਟੇ ਨਹੀਂ ਹੋਣਾ ਚਾਹੀਦਾ ਕਿਉਂਕਿ ਮੋਟਾਪਾ ਕਲੌਟ ਬਣਾਉਂਦਾ ਹੈ।
ਹੂੰ ਜੀ। ਹੂੰ
ਤੀਸਰਾ, ਅਗਰ ਆਪਾਂ ਕੋਈ ਸਰਜਰੀ ਤੇ ਜਾਂਦੇ ਹਾਂ ਤਾਂ ਆਪਾਂ ਨੂੰ ਧਿਆਨ ਰੱਖਣਾ ਹੈ ਕਿ ਵੀ ਸਾਡਾ ਕਿੰਨਾ ਰਿਸਕ ਹੈ ਕਲੌਟ ਬਣਨ ਦਾ, ਉਹ ਧਿਆਨ ਰੱਖਣਾ ਚਾਹੀਦਾ ਹੈ।
ਜੀ। ਹੂੰ
ਤਾਂ ਕੋਈ ਦਵਾਈਆਂ ਆਪਾਂ ਲੈਂਦੇ ਹਾਂ, ਜਿਸ ਤਰ੍ਹਾਂ ਓਰਲ ਕੰਟਰਾਸੈਪਟਿਵ ਪਿਲਸ ਲੈਂਦੇ ਨੇ ਲੇਡੀਜ਼, ਉਸ 'ਚ ਰਿਸਕ ਵੱਧ ਜਾਂਦਾ ਹੈ, ਤਾਂ ਉਹ ਧਿਆਨ ਰੱਖਣਾ ਕਿ ਬਈ ਕਿੰਨਾ ਕੁ ਰਿਸਕ ਹੈ।
ਹੂੰ ਹੂੰ ਹੂੰ
ਅਗਰ ਕਿਸੇ ਦੀ ਡਿਫੀਕਲਟ ਡਿਲੀਵਰੀ ਹੈ, ਪ੍ਰੈਗਨੈਂਸੀ ਹੈ, ਉਸ 'ਚ ਰਿਸਕ ਡੀਵੀਟੀ ਦਾ ਵੱਧ ਜਾਂਦਾ ਹੈ, ਤੋ ਕੈਲਕੂਲੇਟ ਕਰਨਾ ਚਾਹੀਦਾ ਹੈ ਵੀ ਕਿੰਨਾ ਤੁਹਾਨੂੰ ਰਿਸਕ ਹੈ ਡੀਵੀਟੀ ਦਾ।
ਹੂੰ
ਅਗਰ ਤੁਹਾਨੂੰ ਪਹਿਲੀ ਪ੍ਰੈਗਨੈਂਸੀ 'ਚ ਡੀਵੀਟੀ ਹੋਈ ਸੀ ਜਾਂ ਇਸ ਪ੍ਰੈਗਨੈਂਸੀ 'ਚ ਨਹੀਂ ਹੋਈ ਸੀ, ਤਾਂ ਉਸ ਹਿਸਾਬ ਨਾਲ ਸਾਨੂੰ ਰਿਸਕ ਕੈਲਕੂਲੇਸ਼ਨਸ ਕਰਨੀ ਪੈਂਦੇ ਨੇ ਤਾਂ ਕਿ ਮਰੀਜ਼ ਖੂਨ ਪਤਲਾ ਕਰਨ ਦੀ ਦਵਾਈ ਖਾ ਸਕੇ।
ਜੀ। ਖਾ ਸਕੇ।
सो आपको समझना है कि दुनिया में आजकल प्रेगनेंसी से के बाद और या पोस्ट डिलीवरी के बाद डीवीटी के कारण रिस्क ऑफ मरने का बहुत हाई है एंड ये सबसे मोस्ट कॉमन कारण है मरने का।
ਹੂੰ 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 ਸਰ, ਜਾਂਦੇ ਜਾਂਦੇ ਤੁਸੀਂ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਵਾਚ ਕਰ ਰਹੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋਏ ਆਪਣੇ ਵੱਲੋਂ?
मैं दो स्नेह देना चाहूँगा। एक, मैंने जैसे आपको बताया कि अगर आपके नीले रंग की खून की नसें आपके टांगों पे नज़र आती हैं और आप खड़े होते हैं, मोटी मोटी खून की नसें, तो प्लीज़ उसको कॉस्मेटिक प्रॉब्लम नहीं समझिए, उसे इग्नोर नहीं करिए, उसका इलाज कराइए। इलाज बहुत आसान है, आजकल लेज़र से इलाज होता है बिना किसी कट वगैरह के, लोकल एनेस्थीसिया में पंद्रह से बीस मिनट लगते हैं, आप करा के अपने घर जा सकते हैं उसी दिन, तो आपको एडमिशन वगैरह की कोई ज़रूरत नहीं होती है। एक तो आपको ये ज़रूर ध्यान रखना चाहिए। दूसरा है कि आपको ध्यान रखना है कि आपके टांगों में जो वेन्स हैं, जो ब्लड फ्लो हो रहा है, उसमें क्लॉट ना बने। एंड उसको प्रिवेंशन के लिए सबसे बेस्ट तरीका है कि आपने अपना वजन कम करना है, बहुत सारी एक्सरसाइज और वॉक करना है। एंड आप अगर कोई दवाइयाँ या कोई सर्जरी में जाते हो तो उससे पहले अपना रिस्क कैलकुलेट करिए कि आपको रिस्क तो नहीं है क्लॉट बनने का। नहीं तो आपको खुद नहीं कैलकुलेट करना है तो अपने डॉक्टर से ज़रूर पूछिए कि मुझे वेन्स में क्लॉट बनने का रिस्क तो नहीं है, और अगर रिस्क है तो मेरे को खून पतला करने की दवाइयाँ दी जाएं।
ਜੀ, ਸ਼ੁਕਰੀਆ, ਧੰਨਵਾਦ।
ਠੀਕ ਹੈ ਜੀ, thank you.
ਸੋ ਇਹ ਸੀ ਸਾਡੇ ਨਾਲ ਸੀਨੀਅਰ ਡਾਕਟਰ Ravul Jindal, ਜਿਨ੍ਹਾਂ ਨੇ ਸਾਨੂੰ Vein Week ਬਾਰੇ ਵੀ ਦੱਸਿਆ ਔਰ ਇਵੈਂਟ ਬਾਰੇ ਤਾਂ ਗੱਲ ਕੀਤੀ ਹੈ ਇਹਨਾਂ ਨੇ, ਪਰ ਇਸ ਦੇ ਨਾਲ ਵੇਨਸ ਦੇ ਨਾਲ ਜੁੜੀਆਂ ਜਿਹੜੀਆਂ ਬਿਮਾਰੀਆਂ ਨੇ, ਉਸ ਦੇ ਲੱਛਣ ਕੀ ਨੇ, ਉਸ ਤੋਂ ਕਿਵੇਂ ਬਚਿਆ ਜਾ ਸਕਦਾ, ਇਸ ਦੇ ਬਾਰੇ ਵੀ ਜਾਣਕਾਰੀ ਦਿੱਤੀ ਹੈ। ਸੋ ਅਪ੍ਰੈਲ ਦੇ ਪਹਿਲੇ ਹਫਤੇ ਜੋ ਇਹ ਇਵੈਂਟ ਕਰਵਾਇਆ ਜਾ ਰਿਹਾ ਹੈ, ਸਾਡੀ ਅਪੀਲ ਹੈ ਕਿ ਤੁਸੀਂ ਵੀ ਇਸ ਇਵੈਂਟ ਦਾ ਹਿੱਸਾ ਬਣੋ ਔਰ ਤੁਹਾਨੂੰ ਵੀ ਪਤਾ ਲੱਗੇ ਕਿ ਇਹ ਬਿਮਾਰੀਆਂ ਦੇ ਲੱਛਣ ਕੀ ਨੇ ਔਰ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਫਿਲਹਾਲ ਦੇ ਦਿਓ ਇਜਾਜ਼ਤ, ਦੇਖਦੇ ਰਹੋ Rozana Spokesman. ਧੰਨਵਾਦ।